ਬਾਣੀ ਕੀਰਤਨ ਦੇ ਨਾਲ ਆਪ ਨੂੰ ਗੁਰੂ ਘਰ ਨਾਲ ਜੋੜਨ ਦਾ ਯਤਨ ਕੀਤਾ ਹੈ। ਮੈਂ ਪੂਰੇ SKM non political ਵੱਲੋਂ, ਸਮੁੱਚੀਆਂ ਸੰਗਤਾਂ ਵੱਲੋਂ ਕੋਟਾਨ ਕੋਟ ਧੰਨਵਾਦ ਕਰਦਾ ਹਾਂ ਵਡਾਲਾ ਸਾਹਿਬ ਹੋਰਾਂ ਦਾ, ਉਹਨਾਂ ਦੇ ਨਾਲ ਆਏ ਸੁਖਪ੍ਰੀਤ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇੱਕ ਪਿਆਰਿਓ ਗੱਲ ਇਹ ਹੈ, ਇਸ ਵੇਲੇ ਐਕਸਪਲੇਨ ਕਰਨ ਦਾ ਸਮਾਂ ਨਹੀਂ ਹੈ। ਇਹ ਠੀਕ ਹੈ, ਤੁਹਾਡਾ ਕਿਸੇ ਦਾ ਕੋਈ ਦੋਸ਼ ਨਹੀਂ ਹੈ। ਅਗਰ ਉਹ ਉਪਰਾਲਾ ਕਰ ਲੈਂਦੇ ਤਾਂ ਜਿਸ ਵੇਲੇ ਵਡਾਲਾ ਸਾਹਿਬ ਉਸ ਮੋਰਚਾ ਲਾ ਕੇ ਬੈਠੇ ਨੇ ਤਾਂ ਜਾਇਆ ਜਾਣਾ ਸੀ, ਕੋਈ ਦਿੱਕਤ ਨਹੀਂ ਇਸ ਗੱਲ 'ਚ। ਇਹ ਸਾਡੇ ਵੱਲੋਂ ਹੀ ਉਪਰਾਲਾ ਨਹੀਂ ਹੋਇਆ, ਇਸ ਗੱਲ ਲਈ ਅਸੀਂ ਅਕਾਲ ਪੁਰਖ ਵਾਹਿਗੁਰੂ ਤੋਂ ਤੇ ਨਾਲ ਵਡਾਲਾ ਸਾਹਿਬ ਤੋਂ ਵੀ ਇਸ ਗੱਲ ਦੀ ਮਾਫੀ ਚਾਹਾਂਗੇ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਵਡਾਲਾ ਸਾਹਿਬ, ਤੁਸੀਂ ਗੱਲ ਕਹੀ ਹੈ ਕਿ ਜਦੋਂ ਉੱਥੇ ਦਰਸ਼ਨ ਕਰਨ ਆਉਣੇ ਹੋ ਉਦੋਂ ਹੀ ਦਰਸ਼ਨ ਦੇ ਦਿਆ ਕਰੋ, ਉੱਥੇ ਆ ਜਾਇਆ ਕਰੋ। ਮੈਨੂੰ ਲੱਗਦਾ ਅਸੀਂ ਤੁਹਾਡੇ ਇਹ ਬਚਨਾਂ ਦੇ ਉੱਤੇ ਕੋਸ਼ਿਸ਼ ਕਰਾਂਗੇ ਫੁੱਲ ਚੜਾ ਸਕੀਏ। ਤੁਸੀਂ ਬਾਅਦ ਦੇ ਵਿੱਚ ਇੱਕ ਗੱਲ ਕਹੀ ਹੈ ਕਿ 5 ਕੁ ਦਿਨ ਉੱਥੇ ਲਾ ਦਿਓ। ਅਸੀਂ ਇਸ ਗੱਲ ਦੇ ਨਾਲ ਵੀ ਤੁਹਾਡੇ ਨਾਲ ਇਤਫਾਕ ਰੱਖਦੇ ਹਾਂ। ਤੁਸੀਂ 5 ਦਿਨ ਕਿਹਾ, ਅਸੀਂ ਤਾਂ ਇਹ ਵੀ ਕਹਾਂਗੇ ਕਿ ਵਾਹਿਗੁਰੂ ਕਿਰਪਾ ਕਰਨ, ਅਗਰ ਤਾਂ ਵਡਾਲਾ ਸਾਹਿਬ ਇਸ ਮੋਰਚੇ ਚੋਂ ਸਹੀ ਸਲਾਮਤ ਮੁੜ ਦੁਬਾਰਾ ਮੋਰਚਾ ਜਿੱਤ ਕੇ ਜਿਉਂਦੇ ਜਿਉਂਦੇ ਉੱਠ ਗਏ ਤਾਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ
ਜਿੱਤਾਂਗੇ, ਜਿੱਤਾਂਗੇ, ਬੋਲੇ ਜਿੱਤ ਕੇ ਜਾਵਾਂਗੇ ਡੱਲੇਵਾਲ ਸਾਹਿਬ।
ਅਸੀਂ ਕੋਈ
ਦੇ ਰਹੇ ਹਾਂ, ਦੇ।
ਪਾਣੀ ਫੜਾਓ।
ਬਸ ਬਸ। ਅਸੀਂ ਕੋਈ ਤੁਹਾਡੇ ਤੇ ਅਹਿਸਾਨ ਨਹੀਂ ਕਰਨ ਲੱਗੇ। ਸਾਡੀ ਇੱਕ ਡਿਊਟੀ ਬਣਦੀ ਹੈ ਗੁਰੂ ਦੇ ਸਿੱਖ ਹੋਣ ਦੇ ਨਾਤੇ, ਅਸੀਂ ਇਹ ਨਿਭਾਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਦੂਸਰੀ
ਕੋਈ ਨਹੀਂ ਭੈਣ ਜੀ, ਕੋਈ ਗੱਲ।
ਜਥੇਬੰਦੀ ਸਾਰੀ ਬੈਠੀ ਹੈ। ਮੈਂ ਜਥੇਬੰਦੀ ਨੂੰ ਅੱਜ ਪ੍ਰਧਾਨ ਹੋਣ ਦੇ ਨਾਤੇ ਅਪੀਲ ਕਰਦਾ, ਦੋਸਤੋ, ਕੁਝ ਵੀ ਹੋ ਜੇ, ਅਗਰ ਜਾਨ ਚਲੀ ਵੀ ਜਾਂਦੀ ਹੈ ਤਾਂ ਮੈਂ ਤੁਹਾਡੇ ਨਾਲ ਤੋਂ ਇੱਕ ਵਾਅਦਾ ਮੰਗਦਾ, ਸਾਡੇ ਗੁਰੂ ਨੂੰ ਤੁਹਾਡੀ ਲੋੜ ਹੈ। ਜੋ ਵਡਾਲਾ ਸਾਹਿਬ ਨੇ ਕਿਹਾ, ਇਹ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਇਹਨੂੰ ਪੂਰਾ ਕਰਨ ਦਾ ਯਤਨ ਕਰਨਾ। ਵਿਸ਼ਵਾਸ ਦਿਵਾਓ ਕਿ ਇਸ ਗੱਲ ਦੇ ਉੱਤੇ ਪੂਰੇ ਉਤਰਾਂਗੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।